ਇੱਕ ਵੀਡੀਓ ਜਾਂ ਇੱਕ ਚਰਚਾ ਬਹੁਤ ਚੱਲ ਰਹੀ ਆ ਕਿ ਜਥੇਦਾਰ ਸਾਹਿਬ ਬਹੁਤ ਪਰੇਸ਼ਾਨ ਨੇ, ਗਿਆਨੀ ਰਘਬੀਰ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ। ਆ ਮੀਟਿੰਗ ਵੀ ਆਉਣ ਵਾਲੀ ਹੈ ਇੱਕ ਅੱਧੇ ਦਿਨ 'ਚ ਸ਼੍ਰੋਮਣੀ ਕਮੇਟੀ ਦੀ, ਅੰਤਰਿਮ ਕਮੇਟੀ ਦੀ, ਆਪਾਂ ਉਹਦੇ ਤੇ ਵੈਸੇ ਗੱਲ ਕਰ ਚੁੱਕੇ ਹਾਂ, ਪਰ ਜਿਹੜੀਆਂ ਨਵੀਆਂ ਅਪਡੇਟਸ ਆ ਰਹੀਆਂ ਹੈ ਕਿ ਉਹਨਾਂ ਨੂੰ ਜਾਨ ਦਾ ਜਿਹੜਾ ਖਤਰਾ ਬਣਿਆ ਹੋਇਆ, ਉਹਨਾਂ ਨੂੰ ਇਸ ਢੰਗ ਨਾਲ ਧਮਕਾਇਆ ਜਾ ਰਿਹਾ। ਹਾਲਾਂਕਿ ਚਲੋ ਇੱਕ ਬਹੁਤ ਵੱਡੇ ਰੁਤਬੇ ਤੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੂੰ ਕੋਈ ਉਹੋ ਜਿਹੀ ਪਰਵਾਹ ਨਹੀਂ ਹੋਏਗੀ, ਪਰ ਫਿਰ ਵੀ ਜਿਹੜੇ ਧਮਕੀਆਂ ਦੇ ਰਹੇ ਨੇ ਉਹ ਕੌਣ ਲੋਕ ਨੇ ਜਾਂ ਉਹ ਕੀ ਚਾਹੁੰਦੇ ਨੇ? ਕਿਤੇ ਅਕਾਲੀ ਦਲ ਨੂੰ ਕੀ ਜਾਂ ਬਾਦਲਾਂ ਨੂੰ ਜਾਂ ਉਹਨਾਂ ਧਿਰਾਂ ਨੂੰ ਜਿਨ੍ਹਾਂ ਦੇ ਲੋਕ ਉੱਥੇ ਲੱਗੇ ਨੇ, ਇਹ ਸਪਸ਼ਟ ਨਹੀਂ ਕਰਨਾ ਚਾਹੀਦਾ ਕਿ ਇਹ ਜਥੇਦਾਰ ਸਾਹਿਬ ਨੂੰ ਧਮਕੀਆਂ ਦੇਣ ਵਾਲੇ ਸਾਡੇ ਬੰਦੇ ਨਹੀਂ ਹੈਗੇ?
ਪਹਿਲੀ ਗੱਲ ਤੇ ਆ ਵੀ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਨੇ ਯੂਕੇ ਦੇ ਵਿੱਚ ਇੱਕ ਮੀਟਿੰਗ ਨੂੰ ਸੰਬੋਧਨ ਕਰਦਿਆਂ ਕਿਹਾ, ਇੱਕ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ, ਪਹਿਲਾਂ ਕੀਤਾ ਵੀ ਨਾ ਇੱਥੇ ਕੋਈ ਵੀਡੀਓਗ੍ਰਾਫੀ ਕਰੇਗਾ ਤੇ ਨਾ ਇੱਥੇ ਕੋਈ ਆਡੀਓ ਬਣਾਏਗਾ, ਜੋ ਮੈਂ ਕਹਿ ਰਿਹਾ ਉਹ ਸੁਣ ਲਓ। ਉਹ ਕਹਿੰਦੇ ਵੀ ਜਿਸ ਹਾਲਾਤ 'ਚ ਅਸੀਂ ਕੰਮ ਕਰ ਰਹੇ ਹਾਂ ਨਾ, ਉਹਨਾਂ ਹਾਲਾਤਾਂ ਦੀ ਗੱਲ ਕਰੇ, ਅਸੀਂ ਖੂੰਖਾਰ ਅਪਰਾਧੀਆਂ ਦੇ ਵਿਚਾਲੇ ਇੱਕ ਗਰੋਹ ਆ ਜਿਹਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ। ਜੇ ਖੂੰਖਾਰ ਅਪਰਾਧੀਆਂ ਦੇ ਗਰੋਹ 'ਚ ਕੰਮ ਕਰ ਰਹੇ, ਉਹ ਕੌਣ ਗਰੋਹ ਆ, ਉਹਦੇ ਬਾਰੇ ਉਹਨਾਂ ਸਪਸ਼ਟ ਨਹੀਂ ਕੀਤਾ। ਦੂਸਰੀ ਚੀਜ਼ ਉਹ ਗੱਲ ਕਹਿੰਦੇ ਆ ਵੀ 28 ਜਿਹੜੀ ਜਨਵਰੀ ਦੀ ਮੀਟਿੰਗ ਰੱਖੀ ਸੀਗੀ, ਉਹ ਦਬਾਅ ਪਵਾ ਕੇ ਰੱਦ ਕਰਾਈ ਗਈ ਸਾਡੇ ਕੋਲ ਵੀ ਤੁਸੀਂ ਨਹੀਂ ਕਰਨੀ। ਤੀਸਰੀ ਚੀਜ਼ ਇਹ ਵੀ ਫਿਰ ਮੈਂ ਇਸ ਇੱਧਰ ਆ ਗਿਆ। ਚੌਥੀ ਚੀਜ਼ ਨਾਲ ਕਿਹਾ ਵੀ 7 ਮੈਂਬਰੀ ਕਮੇਟੀ ਕਾਇਮ ਰਹੇਗੀ, ਉਹ ਕਾਰਜਸ਼ੀਲ ਆ, ਲੇਕਿਨ ਉਹਨੂੰ ਕਾਰਜ ਕੋਈ ਕਰਨ ਨਹੀਂ ਦੇਣ ਡਿਆ ਕੋਈ ਇਸ ਵੇਲੇ। ਤੇ ਚੌਥੀ ਚੀਜ਼ ਉਹ ਗਿਆਨੀ ਹਰਪ੍ਰੀਤ ਸਿੰਘ ਬਾਰੇ ਸਪਸ਼ਟ ਕਰ ਚੁੱਕੇ ਨੇ, ਉਹਨਾਂ ਦਾ ਕੋਈ ਕਸੂਰ ਨਹੀਂ, ਸ਼੍ਰੋਮਣੀ ਕਮੇਟੀ ਨੂੰ ਕੋਈ ਅਧਿਕਾਰ ਨਹੀਂ ਕੋਈ ਜਾਂਚ ਕਰਨ ਲਈ ਜਾਂਚ ਕਮੇਟੀ ਬਣਾਈ ਹੈ ਕਿ ਉਹ ਆਪਣਾ ਜਥੇਦਾਰ ਹੋਈ ਸਪਸ਼ਟੀਕਰਨ 5 ਪਿਆਰਿਆਂ ਦੀ ਹਾਜ਼ਰੀ ਦੇ ਚੁੱਕੇ ਨੇ, ਉਹ ਸੰਤੁਸ਼ਟੀਜਨਕ ਹੈ। ਇਹ ਜਥੇਦਾਰ ਸਾਹਿਬ ਕਹਿ ਰਹੇ, ਅਸੀਂ ਆਪਣੇ ਕੋਲ ਨਹੀਂ ਕਹਿ ਰਹੇ। ਹੁਣ ਜਥੇਦਾਰ ਸਾਹਿਬ ਜੇ ਕਹਿੰਦੇ ਵੀ ਸਾਨੂੰ ਧਮਕੀਆਂ ਜਾਨੋਂ ਮਾਰਨ ਦੀਆਂ ਆ ਰਹੀਆਂ ਨੇ, ਬਹੁਤ ਮਾੜੀ ਗੱਲ, ਪਰ ਉਹਨਾਂ ਇਹ ਨਹੀਂ ਦੱਸਿਆ ਵੀ ਕਿਹਦੇ ਕੋਲੋਂ ਆ ਰਹੀਆਂ ਨੇ। ਕਹਿੰਦੇ ਧਮਕੀ ਇਹ ਆਈ ਹੈ ਵੀ ਜੇ ਸਾਡੇ ਆਖੇ ਤੁਸੀਂ ਨਾ ਲੱਗੇ ਤੁਹਾਨੂੰ ਅਸੀਂ ਐਕਸੀਡੈਂਟ ਦੇ ਵਿੱਚ ਹੀ ਮਰਵਾ ਸਕਦੇ ਹਾਂ। ਜੇ ਇਹ ਗੱਲ ਸੱਚੀ ਹੈ, ਇਹ ਗੱਲ ਕਹਿੰਦੇ ਆ ਤੇ ਇਹ ਠੀਕ ਹੈ, ਫਿਰ ਮੈਂ ਸੋਚਦਾ ਵੀ ਜਥੇਦਾਰ ਸਾਹਿਬ ਨੂੰ ਆਪ ਹੀ ਲਾਂਭੇ ਹੋ ਜਾਣਾ ਚਾਹੀਦਾ। ਕੀ ਲੋੜ ਮਰਨ ਦੀ?
ਉੱਥੇ ਫਿਰ ਨੌਜਵਾਨ ਉੱਠੇ, ਨੌਜਵਾਨਾਂ ਨੇ ਕਿਹਾ ਜੀ ਅਸੀਂ ਸਮਰੱਥ ਉਹਨਾਂ ਦੇ ਹਰ ਸਵਾਲ ਦਾ ਜਵਾਬ ਦੇਣ ਦਾ, ਸਾਨੂੰ ਨੰਬਰ ਦਿਓ, ਉਹ ਵਿਅਕਤੀ ਕਿਹੜੇ ਨੇ ਤੁਹਾਨੂੰ ਧਮਕੀਆਂ ਦਿੰਦੇ, ਜਾਨ ਨੂੰ ਮਾਰਦੀ, ਅਸੀਂ ਤੁਹਾਡੀ ਰਖਵਾਲੀ ਕਰਾਂਗੇ, ਅਸੀਂ ਤੁਹਾਨੂੰ ਬੰਦੇ ਦਿਆਂਗੇ, ਅਸੀਂ ਟਰੁੱਪ ਦਿਆਂਗੇ ਤੁਹਾਨੂੰ, ਜਿਹੜਾ ਸਕਿਲਡ ਟਰੁੱਪ ਹੋਊਗਾ ਤੁਹਾਡੀ ਰਾਖੀ ਉਹ ਕਰਨਗੇ। ਲੇਕਿਨ ਤੁਹਾਨੂੰ ਅਸੀਂ ਕੀ ਬੇਨਤੀ ਕਰਦੇ ਹਾਂ, ਤੁਸੀਂ ਉਹਨਾਂ ਨਾਲ ਕਿਸੇ ਪ੍ਰਕਾਰ ਦਾ ਸਮਝੌਤਾ ਨਹੀਂ ਕਰਨਾ। ਜਿਹੜੀਆਂ ਅਕਾਲ ਤਖਤ ਦੀਆਂ ਮਾਣ ਮਰਿਆਦਾ ਤੁਸੀਂ ਕਾਇਮ ਰੱਖਣੀ ਨੇ। ਤੁਸੀਂ ਗਿਆਨੀ ਗੁਰਬਚਨ ਸਿੰਘ ਨਾ ਬਣਿਓ, ਅਕਾਲੀ ਫੂਲਾ ਸਿੰਘ ਬਣਿਓ, ਇਹ ਸੱਤਾ ਆਉਂਦੀ ਜਾਂਦੀ ਰਹਿੰਦੀ ਹੁੰਦੀ ਹੈ। ਜੇ ਜਥੇਦਾਰ ਸਾਹਿਬ ਨੇ ਜਾ ਕੇ ਉੱਥੇ ਕਹੀ ਇਹ ਗੱਲ ਕਹੀ ਹੈ ਤੇ ਬੜੀ ਵੱਡੀ ਗੱਲ ਕਹੀ। ਫਿਰ ਕਹਿੰਦਾ ਜਿਹੜੀ ਸਬ ਕਮੇਟੀ, ਇਹਨਾਂ ਨੂੰ ਕੀ ਅਧਿਕਾਰ ਬਣਾ ਦਿਓ ਜੀ ਤੁਸੀਂ? ਜਿਹੜੀ 7 ਮੈਂਬਰੀ ਕਮੇਟੀ 'ਚ 8 ਮੈਂਬਰ ਪਾਏ, ਉਹਨਾਂ ਨੂੰ ਕਹਤਾ ਤੁਹਾਨੂੰ ਕਿਹਨੇ ਅਧਿਕਾਰ ਦੇ ਦਿੱਤਾ ਏ? ਮੇਨ ਕਾਰਨ ਕੀ ਸੀਗਾ? ਜਿਹੜੇ ਬਹੁਤੇ ਬੰਦੇ ਉੱਚ ਪਾਏ ਗਏ ਉਹ ਵਿਅਕਤੀ ਨੇ ਜਿਨ੍ਹਾਂ ਬਾਰੇ ਜਥੇਦਾਰ ਸਾਹਿਬ ਕਹਿ ਚੁੱਕੇ ਨੇ ਅਕਾਲ ਤਖਤ ਦੀ ਫਸੀਲ ਤੋਂ, ਸਾਡੇ ਵਾਸਤੇ ਉਹ ਜਿਹੜੀ ਫਸੀਲ ਆ ਉਹ ਮਹਾਪਵਿੱਤਰ ਫਸੀਲ ਆ, ਜਿੱਥੋਂ ਜਥੇਦਾਰ ਇਹੋ ਜਿਹੇ ਆਦੇਸ਼ ਜਾਰੀ ਕਰਦੇ ਆ, ਜਿੱਥੋਂ ਉਹਨਾਂ ਨੇ ਕਿਹਾ ਕਿ ਆਹ ਜਿਹੜੀ ਲੀਡਰਸ਼ਿਪ ਨੇ ਇਹ ਆਪਣਾ ਕੌਮ ਦੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਹੁਣ ਨੌਜਵਾਨ ਕਹਿੰਦੇ ਆ ਤੁਸੀਂ ਇੱਥੇ ਪਹਿਰਾ ਦਿਓ, ਡਟ ਕੇ ਖੜੇ ਰਹੋ, ਤੁਹਾਡੇ ਨਾਲ ਖੜੇ ਅਸੀਂ। ਲੇਕਿਨ ਜਥੇਦਾਰ ਸਾਹਿਬ ਨੂੰ ਗੂੰਗੀ ਬੈ ਨਹੀਂ ਰੱਖਣੀ ਚਾਹੀਦੀ। ਜਿਹੜੇ ਨੰਬਰਾਂ ਤੋਂ ਫੋਨ ਆਏ ਇਹਨਾਂ ਨੂੰ ਜਨਤਕ ਕਰ ਦੇਣੇ ਚਾਹੀਦੇ ਆ, ਲੋਕ ਆਪੇ ਨਿਬੇੜਾ ਕਰ ਲੈਣਗੇ ਉਹਨਾਂ ਨਾਲ। ਕਿਹੜੇ ਬੰਦੇ ਨੇ ਪਹਿਲਾਂ ਜਾ ਕੇ ਵਿਰਸੇ ਵਲਟੋਹੇ ਵਰਗੇ ਜਾ ਕੇ ਜਥੇਦਾਰ ਦੇ ਘਰ ਜਾ ਕੇ ਕਹਿ ਕੇ ਆਏ, ਨਾਲੇ ਰਿਕਾਰਡਿੰਗ ਕੀਤੀ ਤੇ ਨਾਲੇ ਕਹਿਤਾ ਵੀ ਜੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਤੁਸੀਂ ਕੋਈ ਫੈਸਲਾ ਲਿਆ ਤੇ ਹੋਰ ਕੀ ਬੋਲੇ ਨਾ ਬੋਲੇ, ਫਿਰ ਮੈਂ ਖੰਡਾ ਖੜਕਾਊਂਗਾ। ਵਲਟੋਹੇ ਦਾ ਪਿਛੋਕੜ ਕੀ ਹੈ ਸਾਰੀ ਦੁਨੀਆ ਜਾਣਦੀ ਹੈ। ਕਿਆ ਉਹਨਾਂ ਦਾ ਕੋਈ ਦਾਦਾ ਪੜਦਾਦਾ ਅਕਾਲੀ ਰਿਹਾ, ਲੀਡਰ ਕੋਈ ਰਿਹਾ ਇੱਦਾਂ? ਇਹ ਤਾਂ 1995 ਚ ਕੋਈ ਬੱਬਰਾਂ ਤੋਂ ਧਮਕੀ ਆਈ ਸੀ, ਇਹਨੇ ਜਾ ਕੇ ਕਹਿਤਾ ਬਾਦਲ ਸਾਹਿਬ ਕੋਈ ਨਹੀਂ ਮੈਂ ਪ੍ਰਬੰਧ ਕਰ ਲੂੰ ਆਪੇ ਮਿਲ ਲੂੰਗਾ ਉਹਨੂੰ ਮੈਂ। ਤੇ ਬਾਦਲ ਸਾਹਿਬ ਦੇ ਨੇੜੇ ਹੋ ਗਿਆ, ਉਹਨਾਂ ਨੇ ਟਿਕਟ ਵੀ ਦੇ ਦਿੱਤੀ, ਇੱਕ ਦੋ ਵਾਰ ਜਿੱਤ ਵੀ ਗਿਆ ਤੇ ਪਾਰਲੀਮੈਂਟ ਸੈਕਟਰੀ ਵੀ ਬਣ ਗਿਆ। ਤੇ ਜਿਹੜਾ ਵਿਅਕਤੀ ਇੱਕ ਸਾਈਕਲ ਤੇ ਆਉਂਦਾ ਸੀਗਾ, ਇੱਕ ਪਾਠੀ ਸੀਗਾ, ਰੌਲ ਡਾਉਂਦਾ ਸੀ ਤੇ ਪੈਸੇ ਮਿਲਦੇ ਸੀ, ਅੱਜ ਉਹਦੇ ਕੋਲ 300 ਕਰੋੜ ਦੀ ਪ੍ਰਾਪਰਟੀ ਕਿੱਥੋਂ ਆ ਗਈ?
ਕੀ ਉਹਦੀ ਜਾਂਚ ਨਹੀਂ ਹੋਣੀ ਚਾਹੀਦੀ? ਦੋ ਕੋਠੀਆਂ ਨੇ, ਉਹਦੇ ਭਰਾ ਵਿਚਾਰੇ ਅਜੇ ਵੀ ਸ਼ਟਾਲਾ ਵੱਢਦੇ ਫਿਰਦੇ ਨੇ। ਇਸ ਕਰਕੇ ਇਹ ਲੋਕ ਜਿਹੜੇ ਆ, ਇਹ ਅਜੇ ਵੀ ਆਪਣੇ ਨੂੰ ਸਮਝਦੇ ਵੀ ਅਸੀਂ ਜੋ ਕਹਿ ਤਾ ਕਰਤਾ, ਜੋ ਕਹਿ ਜੋ ਹੋ ਗਿਆ ਹੋ ਗਿਆ। ਡਾਕਟਰ ਸੁਦਰਸ਼ਨ ਪੱਟੀ ਵਾਲੇ ਦਾ ਕਸੂਰ ਕੀ ਸੀ? ਸੁਖਜਿੰਦਰ ਸੀ, ਉਹ ਡਾਕਟਰ ਸਭ ਤੋਂ ਸਸਤਾ ਤੇ ਵਧੀਆ ਸੀ ਜੀ, ਗਰੀਬਾਂ ਦਾ ਇਲਾਜ ਫ੍ਰੀ ਕਰਦਾ ਸੀ। ਇਹਨਾਂ ਗੋਲੀ ਮਾਰ ਕੇ ਮਾਰਿਆ। ਕਿਉਂ? ਉਹ ਹਿੰਦੂ, ਉਹ ਛੱਡ ਕੇ ਚਲੇ ਗਏ। ਵੇਦਾਂਤਾ ਦਾ ਜਿਹੜਾ ਮੁਖੀ ਅੱਜ ਕੱਲ੍ਹ ਪ੍ਰੇਮ ਡਾਕਟਰ ਵੇਦਾਂਤਾ, ਉਹਦਾ ਭਤੀਜਾ ਵਾ। ਕਿਆ ਉਹਨਾਂ ਪੱਟੀ ਨੂੰ ਡਿਵੈਲਪ ਕਰਨਾ ਸੀ? ਅੱਜ ਉਹ ਚਲੇ ਗਏ ਛੱਡ ਕੇ, ਤੇ ਲੈਣਾ ਕਿਹਦੀ, ਅਸੀਂ ਗੁੜਗਾਉਂ ਚਲੇ ਗਏ। ਵੀ ਤੁਹਾਡੇ ਬੀਜੇ ਹੋਏ ਕੰਡੇ ਲੋਕਾਂ ਨੂੰ ਚੁੱਭ ਰਹੇ ਨੇ ਅੱਜ। ਪੰਜੰਦੇ ਦਾ ਕੀ ਕਸੂਰ ਸੀਗਾ? delhi ਦੇ ਪ੍ਰਧਾਨ ਦਾ, ਉਹਨੂੰ ਕਿਉਂ ਮਾਰਿਆ ਗਿਆ ਸੀਗਾ? ਮਾਕਨ ਦਾ ਕੀ ਕਸੂਰ ਸੀ? ਇਸ ਕਰਕੇ ਇਹਨਾਂ ਦੀ ਮਾਨਸਿਕਤਾ ਅਜੇ ਵੀ ਉਹੀ ਆ। ਜਿਹੜੇ ਵਿਅਕਤੀ ਨੇ ਬਕਾਇਦਾ ਤੌਰ ਤੇ ਕਿਹਾ ਸੀਗਾ ਵਿਧਾਨ ਸਭਾ 'ਚ ਖਲੋ ਕੇ, ਮੈਂ ਅੱਤਵਾਦੀ ਸੀ, ਅੱਤਵਾਦੀ ਹਾਂ, ਅੱਤਵਾਦੀ ਰਹੂੰਗਾ, ਜੋ ਕਰਨਾ ਕਰ ਲਓ। ਜੇ ਸਪੀਕਰ 'ਚ ਦਮ ਹੁੰਦਾ, ਮਾਰਸ਼ਲ ਨੂੰ ਕਹਿੰਦੇ ਨੇ ਧੂਹ ਕੇ ਬਾਹਰ ਛੱਡੋ ਇਹਨੂੰ, ਚੁੱਕ ਕੇ ਬਾਹਰ ਮਾਰੋ ਇਹਨੂੰ। ਪਰ ਸਪੀਕਰ ਵੀ ਜਾ ਕੇ ਉੱਥੇ ਮੂੰਹ 'ਚ ਘੁੰਗਣੀਆਂ ਪਾ ਕੇ ਬਿਠਾ ਰਿਹਾ। ਉਹ ਭਾਈ, ਉਹ ਜਗ੍ਹਾ ਅੱਤਵਾਦੀਆਂ ਵੱਖਵਾਦੀਆਂ ਦੀ ਨਹੀਂ, ਉਹ ਦੇਸ਼ ਭਗਤਾਂ ਦੀ ਹੈ। ਵਿਧਾਨ ਸਭਾ ਦੇ ਵਿੱਚ ਉਹ ਕਾਨੂੰਨ ਬਣਾਏ ਜਾਣੇ ਆ ਜਿਹੜੇ ਲੋਕਾਂ ਦੀ ਭਲਾਈ ਵਾਸਤੇ ਹੋਣਗੇ। ਤੇ ਜੇ ਉੱਥੇ ਇਹੋ ਜਿਹੇ ਵਿਅਕਤੀ ਜਾ ਕੇ ਇਹ ਆਪਣੀ ਧੌਂਸ ਜਗਾਉਂਦੇ ਆ, ਤੇ ਮੈਂ ਸੋਚਦਾ ਵੀ ਫਿਰ ਉੱਥੇ ਮੁੱਖ ਮੰਤਰੀ ਦੀ ਵੀ ਗਲਤੀ ਹੈ ਤੇ ਸਪੀਕਰ ਦੀ ਵੀ ਗਲਤੀ ਹੈ। ਇਸ ਕਰਕੇ ਜਥੇਦਾਰ ਸਾਹਿਬ ਨੂੰ ਧਮਕੀਆਂ, ਪਹਿਲਾਂ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦੇ ਪੁਤਲੇ ਫਰੋਲੇ, ਕਈ ਧਮਕੀਆਂ ਦਿੱਤੀਆਂ, ਉਹਨੇ ਵਿਚਾਰੇ ਨੇ ਰੋ ਰੋ ਕੇ ਆਪਣੇ ਹਾਲਤ ਦੱਸੀ। ਫਿਰ ਗਿਆਨੀ ਹਰਪ੍ਰੀਤ ਸਿੰਘ ਦੇ ਘਰ ਜਾ ਕੇ ਧਮਕੀ ਦਿੱਤੀ, ਉਹਨੂੰ ਕਹਿਣਾ ਪਿਆ, ਉਹ ਬਲਟੋਇਆ, ਜੇ ਤੂੰ ਜੱਟ ਤੇ ਮੈਂ ਵੀ ਜੱਟ ਆ। ਫਿਰ ਉਹ ਵੀ ਸਿੱਧਾ ਹੋ ਗਿਆ ਅੱਗੋਂ। ਲੇਕਿਨ ਆਹ ਜਿਹੜੀ ਆਪਣਾ ਰੋਣਾ ਰੋਇਆ ਜਾ ਕੇ ਜਥੇਦਾਰ ਨੇ ਵੀ ਸਾਨੂੰ ਧਮਕੀਆਂ ਆ ਰਹੀਆਂ ਵੀ ਜੇ ਤੁਸੀਂ ਕੋਈ ਅਕਾਲੀ ਦਲ ਦੇ ਖਿਲਾਫ ਕਿਸੇ ਪ੍ਰਕਾਰ ਦੀ ਕੋਈ ਬਿਆਨਬਾਜ਼ੀ ਕੀਤੀ ਜਾਂ ਦੁਬਾਰਾ ਲੀਡਰ ਨੂੰ ਤਲਬ ਕਰਨ ਦੀ ਕੋਸ਼ਿਸ਼ ਕੀਤੀ ਤੇ ਤੁਹਾਨੂੰ ਅਸੀਂ ਐਕਸੀਡੈਂਟ 'ਚ ਮਰਵਾ ਦਿਆਂਗੇ ਅਸੀਂ। ਬੜਾ ਗੰਭੀਰ ਮਸਲਾ ਵਾ ਇਹ, ਬੜਾ ਕੌਮ ਦੇ ਅੱਗੇ ਗੰਭੀਰ ਸਵਾਲ ਆ। ਇੱਥੇ ਮੈਂ ਸਮਝਦਾ ਪੂਰੀ ਸਮੁੱਚੀ ਕੌਮ ਨੂੰ ਜਿਹੜਾ ਵਾ ਉਹ ਬਕਾਇਦਾ ਤੌਰ ਤੇ ਜਥੇਦਾਰ ਦੇ ਹੱਕ 'ਚ ਖੜਨਾ ਚਾਹੀਦਾ ਤੇ ਜਥੇਦਾਰ ਕੋਲ ਪਹੁੰਚ ਕਰਕੇ ਕਹਿਣਾ ਚਾਹੀਦਾ ਵੀ ਕਿਹੜੇ ਨੰਬਰਾਂ ਤੋਂ ਫੋਨ ਹੈ, ਉਹ ਫੋਨ ਜਨਤਕ। ਵਿਦੇਸ਼ਾਂ ਦੇ ਫਿਰ ਕੀ ਆ, ਉੱਥੇ ਸੰਗਤਾਂ ਬੈਠੀਆਂ, ਆਪੇ ਲੱਭ ਲੈਣੀ ਕਿਹੜਾ ਬੰਦਾ ਉੱਥੇ ਹੈਗਾ।
ਤੇ ਮੈਂ ਸੋਚਦਾ ਵੀ ਧਮਕੀ ਦੇਣ ਵਾਲਿਆਂ ਨੂੰ, ਉਹ ਵੀ ਜਥੇਦਾਰ ਅਕਾਲ ਤਖਤ ਨੂੰ ਚੱਪਣੀ 'ਚ ਨੱਕ ਨੱਪ ਡੋ ਕੇ ਮਰ ਜਾਣਾ ਚਾਹੀਦਾ। ਸੁਖਵਿੰਦਰ ਜੀ, ਪ੍ਰੋਫੈਸਰ ਦਰਸ਼ਨ ਸਿੰਘ ਜਥੇਦਾਰ ਅਕਾਲ ਤਖਤ ਸੀ, ਮਹਿਲ ਸਿੰਘ ਬੱਬਰ ਦੀ ਘਰ ਦੀ ਤੇ ਇੱਕ ਹੋਰ ਲੇਡੀ ਨੂੰ ਬਟਾਲੇ ਦਾ ਐਸਐਸਪੀ ਗੋਬਿੰਦ ਰਾਮ ਚੁੱਕ ਕੇ ਲੈ ਗਿਆ, ਜਿਹੜਾ ਉੱਥੋਂ ਸਾਡੇ ਮੁੰਡੇ ਚੁੱਕ ਕੇ ਲਿਆਉਂਦਾ ਸੀਗਾ। ਗੰਦ ਦੇ ਡਰਮ ਦੇ ਪੁੱਠੇ ਸੁੱਟ ਦਿੱਤੇ ਜਾਂਦੇ ਸੀਗੇ, ਮਰਦੇ ਤੇ ਮਰ ਜਾਣ ਦੇ। ਜਦੋਂ ਬੇਹੋਸ਼ ਹੁੰਦੇ ਉਦੋਂ ਬਾਹਰ ਕੱਢੇ ਜਾਂਦੇ ਸੀ। ਤੇ ਕਹਿੰਦਾ ਸੀਗਾ ਤੁਸੀਂ ਗੋਬਿੰਦ ਸਿੰਘ ਨੂੰ ਭੁੱਲ ਜਾਓਗੇ ਤੇ ਗੋਬਿੰਦ ਰਾਮ ਨੂੰ ਯਾਦ ਰੱਖੋਗੇ ਤੁਸੀਂ। ਤੇ ਜਥੇਦਾਰ ਨੇ ਇੱਕ ਕਾਲ ਦਿੱਤੀ ਸੀ ਵੀ ਜਿੱਥੇ ਆ ਬੀਬੀਆਂ ਅਕਾਲ ਤਖਤ ਤੇ ਲਿਆਂਦੀਆਂ ਗਈਆਂ, ਛੱਡਤੀਆਂ ਸੀ 2 ਦਿਨ ਪਹਿਲਾਂ, ਸਟ੍ਰੈਚਰ ਤੇ ਪਾ ਕੇ ਲਿਆਂਦੀਆਂ ਸੀ ਅਕਾਲ ਤਖਤ ਦੇ ਸਾਹਮਣੇ। ਤੇ ਜਥੇਦਾਰ ਨੇ ਇੰਨੀ ਗੱਲ ਕਹੀ ਸੀਗਾ ਕਿ ਭਾਵੇਂ ਬੀਬੀਆਂ ਛੱਡਤੀਆਂ, ਲੇਕਿਨ ਸਾਡਾ ਜਿਹੜਾ ਸੰਘਰਸ਼ ਆ ਉਹ ਅਸੀਂ ਬਿਲਕੁਲ ਨਹੀਂ, ਅਸੀਂ ਆਪਣਾ ਜਾਵਾਂਗੇ, ਅਸੀਂ ਘੇਰਾ ਪਾਵਾਂਗੇ, ਜੋ ਕਰਨਾ ਕਰ ਲਏ ਸਰਕਾਰ।
ਦੱਸੋ ਜੀ।
ਰੋਕਣ ਦੀ ਬੜੀ ਏਜੰਸੀਆਂ ਨੇ ਕੋਸ਼ਿਸ਼ ਕੀਤੀ ਸੀ, ਕਈ ਸਿੱਖ ਅਧਿਕਾਰੀਆਂ ਦੀ ਡਿਊਟੀ ਲੱਗੀ ਸੀ ਰੋਕ ਕੇ ਆਓ, ਪਰ ਨਹੀਂ ਸੀ ਰੋਕ ਸਕੇ। ਲੱਖਾਂ ਦੀ ਗਿਣਤੀ ਸਿੱਖ ਉਸ ਮਾਰਚ ਸ਼ਾਮਲ ਹੋਏ ਸੀ, ਜਾ ਕੇ ਬੀਕੋ ਘੇਰ ਲਿਆ ਸੀ। ਕੇਂਦਰ ਸਰਕਾਰ ਇੰਨੀ ਡਰ ਗਈ ਸੀ ਵੀ ਜੇ ਪੰਜਾਬ ਦੇ ਵਿੱਚ ਇਹੋ ਜਿਹੀ ਬਗਾਵਤ ਹੋ ਗਈ, ਲੋਕ ਸੜਕਾਂ ਤੇ ਆ ਕੇ ਹਥਿਆਰ ਚੁੱਕ ਲੈਣਾ, ਤੇ ਫਿਰ ਬਣੂਗਾ ਕੀ ਇੱਥੇ? ਅਸੀਂ ਇੰਟਰਨੈਸ਼ਨਲ ਤੇ ਜਵਾਬ ਕੀ ਦਿਆਂਗੇ ਅਸੀਂ? ਉਸ ਤੋਂ ਬਾਅਦ ਕੀ ਹੁੰਦਾ ਵੀ ਗੋਬਿੰਦ ਰਾਮ ਨੂੰ ਉਸ ਵੇਲੇ ਚੁੱਕਦੇ ਨੇ, ਕਹਿੰਦੇ ਵੀ ਤੇਰੀ ਜ਼ਿੰਦਗੀ ਨੂੰ ਖਤਰਾ ਵਾ। ਉਹਨੂੰ ਜਿਹੜੀਆਂ 10-10 ਫੁੱਟ ਉੱਚੀਆਂ ਕੰਧਾਂ ਸੀਗੀਆਂ, ਜਿੱਥੇ ਸਿਕਿਉਰਿਟੀ ਗੇਟਾਂ ਦੇ ਸਿਕਿਉਰਿਟੀ ਲੱਗੀ ਸੀ, ਹਰ ਬੰਦੇ ਦਾ ਨੋਟ ਕੀਤਾ ਜਾਂਦਾ ਸੀ ਕੌਣ ਆਇਆ ਕਿੱਥੇ ਗਿਆ, ਉਸ ਪੀਏਪੀ ਕੰਪਲੈਕਸ ਵਾੜ ਦਿੱਤਾ ਉਹਨੂੰ ਵੀ ਤੂੰ ਬਾਹਰ ਨਿਕਲਣਾ ਇੱਥੋਂ। ਲੇਕਿਨ ਕਰਨ ਵਾਲੇ ਜਾ ਕੇ ਉੱਥੇ ਵੀ ਉਹਦੇ ਫਿੱਤੀ ਫਿੱਤੀ ਕਰ ਦਿੱਤੀ ਸੀ। ਇਹ ਉਹ ਕੌਮ ਆ। ਇਸ ਕਰਕੇ ਜਥੇਦਾਰ ਜੀ, ਤੁਹਾਡੇ ਖਿਲਾਫ ਜੇ ਕਿਸੇ ਨੇ ਇਹ ਗੱਲ ਕਹੀ ਹੈ, ਤੁਹਾਨੂੰ ਉਹ ਨੰਬਰ ਜਨਤਕ ਕਰ ਦੇਣੇ ਚਾਹੀਦੇ, ਜਨਤਕ। ਫਿਰ ਸਿੱਖ ਫੈਸਲਾ ਆਪੇ, ਸਿੱਖ ਆਪੇ ਫੈਸਲਾ ਕਰ ਲੂਗੀ ਜੀ।
ਪੱਟੀ ਸਾਹਿਬ, ਮੇਰਾ ਆਖਰੀ ਸਵਾਲ ਹੈ, ਹੈਰਾਨਗੀ ਨਹੀਂ ਹੁੰਦੀ ਕਿ ਇੱਕ ਉਹ ਜਥੇਦਾਰ ਸੀਗੇ ਜਾਂ ਮਤਲਬ ਕਿ ਜੋ ਸ਼ਹਾਦਤਾਂ ਦੇਣ ਲਈ ਤਿਆਰ ਸੀ ਜਾਂ ਮਰਜੀ ਵੜਿਆਂ ਵਾਂਗੂ ਵਿਚਰਦੇ ਸੀ ਜਾਂ ਉਹ ਫੈਸਲੇ ਹੋ ਕਿ ਜਥੇਦਾਰ ਜਿਹੜੇ ਮਤਲਬ ਕਿ ਰੋਣ ਲੱਗ ਜਾਂਦੇ ਨੇ ਜਾਂ ਉਹ ਮਤਲਬ ਕਿ ਦੁਹਾਈਆਂ ਪਾਉਣ ਲੱਗ ਜਾਂਦੇ ਨੇ, ਮਤਲਬ ਕਿ ਸਿੱਧੇ ਮੱਥੇ ਟੱਕਰਨ ਵਾਲੀ ਗੱਲ, ਜਾਂ ਫਿਰ ਜੋ ਹੈ ਸਾਰਾ ਕੁਝ ਉਹ ਬੇਬਾਕੀ ਦੇ ਨਾਲ, ਜਿਵੇਂ ਠੀਕ ਹੈ ਗਿਆਨੀ ਹਰਪ੍ਰੀਤ ਸਿੰਘ ਕੁਝ ਹੱਦ ਤੱਕ ਲੱਗੇ ਨੇ, ਪਰ ਫਿਰ ਵੀ ਸੱਚ ਝੂਠ ਜਿਹੜਾ ਉਹਦਾ ਨਿਤਾਰਾ ਹੋਣਾ ਚਾਹੀਦਾ ਨਾ। ਜੇ ਤੁਸੀਂ ਅੱਜ ਜਥੇਦਾਰ ਹੋ ਕੇ ਡਰ ਗਏ ਤਾਂ ਫਿਰ ਉਹ ਸ਼ਹਾਦਤਾਂ ਵਾਲਾ ਕਨਸੈਪਟ ਜਾਂ ਐਵੇਂ ਕਿਸੇ ਨੂੰ ਕਹਿਣਾ ਕਿ ਜੀ ਹੋ ਜੋ ਅੱਗੇ ਸ਼ਹਾਦਤਾਂ ਦੇਣੀਆਂ, ਪੰਥ ਨੂੰ ਬਚਾਉਣਾ, ਕੌਮ ਨੂੰ ਬਚਾਉਣਾ, ਤਾਂ ਫਿਰ ਉਹ ਕਿੱਥੇ ਗਿਆ? ਫਿਰ ਉਹ ਅੱਜ ਦੀ ਪੀੜ੍ਹੀ ਜਾਂ ਨੌਜਵਾਨ ਪੀੜ੍ਹੀ ਉਹ ਕਿਵੇਂ ਸਮਝੇਗੀ? ਫਿਰ ਤਾਂ ਅਕਾਲੀਅਤ ਕਹਿ ਲਓ, ਅਕਾਲੀ ਸਿਧਾਂਤ ਉਹ ਕਿੱਥੇ ਹੈ? ਫਿਰ ਤਾਂ ਖਤਮ ਹੈ ਸਾਰਾ ਕੁਝ।
ਜਮਰੌਦ ਦਾ ਕਿਲ੍ਹਾ ਫਤਿਹ ਨਹੀਂ ਸੀ ਹੁੰਦਾ। ਜਿਹੜਾ ਫਤਿਹ ਖਾਂ ਸੀਗਾ, ਇਹ ਦਿਨੇ ਜਿਹੜੀ ਜ਼ਿਲ੍ਹੇ ਦੀ ਕਿਲ੍ਹੇ ਦੀ ਦੀਵਾਰ ਥੋੜ੍ਹੀ ਬੜੀ ਤੋੜਦੇ ਸੀ, ਰਾਤ ਨੂੰ ਫਿਰ ਉਹ ਰਿਪੇਅਰ ਕਰ ਲੈਂਦੇ ਸੀ। ਇੱਕ ਭੰਗਿਆਂ ਦੀ ਤੋਪ, ਜਿਹਨੂੰ ਤੋਪ ਜਮਜਮ ਕਿਹਾ ਜਾਂਦਾ, ਉਹ ਅੰਮ੍ਰਿਤਸਰ ਪਈ ਸੀ, ਉਹ ਅਕਾਲੀ ਫੂਲਾ ਸਿੰਘ ਹੋਰਾਂ ਕੋਲੇ ਸੀ। ਤੇ ਅਕਾਲੀ ਫੂਲਾ ਸਿੰਘ ਦਾ ਜਥਾ ਉਦੋਂ ਜਾਂਦਾ ਹੁੰਦਾ ਸੀ ਜਦੋਂ ਬਾਕੀ ਜਥਿਆਂ ਦੀ ਭੈਂ ਬੋਲ ਜਾਂਦੀ ਸੀ ਵੀ ਇਹਨੂੰ ਭੇਜੋ, ਹੁਣ ਇਹ ਫਤਿਹ ਕਰਕੇ ਮੋਰਚਾ। ਮਹਾਰਾਜਾ ਰਣਜੀਤ ਸਿੰਘ ਆਪ ਆਉਂਦਾ ਵਾ, ਆ ਕੇ ਰਿਕੁਐਸਟ ਕਰਦਾ ਵੀ ਜਮਰੌਦ ਦਾ ਕਿਲ੍ਹਾ ਫਤਿਹ ਨਹੀਂ ਹੋ ਰਿਹਾ ਤੇ ਖਾਲਸੇ ਦੀ ਜ਼ਰੂਰਤ ਹੈ ਤੇ ਤੋਪ ਭੰਗਿਆਂ ਦੀ ਵੀ ਲੋੜ। ਤੋਪ ਲਿਜਾ ਕੇ ਉੱਥੇ ਗੋਲੇ ਦਾਗ ਜਾਂਦੇ ਨੇ, ਤਿੰਨ ਗੋਲੇ ਦਾਗ ਜਾਂਦੇ ਤੇ ਜੇ ਪਾੜ ਵਾਹ ਪੈ ਜਾਂਦਾ ਕਿਲ੍ਹੇ ਦੇ ਵਿੱਚ, ਕੰਧ ਦੇ ਵਿੱਚ, ਤੇ ਪਹੀਆ ਟੁੱਟ ਜਾਂਦਾ ਹੁੰਦਾ। ਹੁਣ ਪਹੀਆ ਬਣਨ ਤੇ ਟਾਈਮ ਤੇ ਲੱਗਣਾ, ਜੋ ਟਾਈਮ ਲੱਗਾ ਤਾਂ ਉਹਨੇ ਚ ਉਹਨਾਂ ਦਾ ਰਿਪੇਅਰ ਫਿਰ ਕਰ ਲੈਣੀ ਉਹ ਕੰਧ। ਤੋਪਚੀ ਕਹਿੰਦਾ ਵੇਖੋ ਜੀ, ਹੁਣ ਇਹ ਤੋਪ ਨਹੀਂ ਚੱਲ ਸਕਦੀ। ਸੀ ਉੱਥੇ ਜਥੇਦਾਰ ਉਹ ਕਹਿੰਦਾ ਕਿਵੇਂ ਚੱਲ ਸਕਦੀ ਹੈ? ਕਹਿੰਦਾ ਜੀ ਵੇਖੋ, ਇਹਨੂੰ ਮੋਢਾ ਦੇਊਗਾ ਇੱਕ ਸਿੱਖ ਤੇ ਫਿਰ ਚੱਲ ਸਕਦੀ ਹੈ। ਕਹਿੰਦਾ ਕੋਈ ਨਹੀਂ, ਦੇ ਦੇਗਾ ਮੋਢਾ। ਕਹਿੰਦਾ ਨਾਲੇ ਵੀ ਸੁਣ ਲਓ, ਜਦੋਂ ਉਹ ਮੋਢਾ ਦੇਵੇਗਾ ਤੇ ਉਹ ਜਦੋਂ ਗੋਲਾ ਚੱਲੂਗਾ ਉਹ ਸਿੱਖ ਵੀ ਫਿੱਤੀ ਫਿੱਤੀ ਹੋ ਜਾਊਗਾ। ਨਿਹੰਗਾਂ ਦੇ ਭੇਸ ਦੇ ਵਿੱਚ ਇੱਕ ਮੁਖਬਰ ਅਫਗਾਨੀਆਂ ਦਾ ਲਾਗੇ ਖੜਾ ਸੁਣ ਰਿਹਾ ਸੀਗਾ। ਸੁਣਦਿਆਂ ਜਦੋਂ ਉਹਨੇ ਕਿਹਾ ਠੀਕ ਹੈ, ਤਿਆਰ ਹੋ ਗਏ, ਲਾਈਨ ਲੱਗ ਗਈ ਉੱਥੇ ਜੀ, ਅਸੀਂ ਦੇਣ ਨੂੰ ਤਿਆਰ ਹਾਂ ਜੀ, ਅਸੀਂ ਬਕਾਇਦਾ ਤੌਰ ਤੇ ਕੁਰਬਾਨੀ ਆਪਣੀ। ਜਿਹੜਾ ਜਥੇਦਾਰ ਸੀ ਉਹ ਕੀ ਕਹਿੰਦਾ, ਸਾਡੇ ਜਥੇਦਾਰ ਤੇ ਸਿੰਘ ਸਾਹਿਬ ਖੋਹਦੇ, ਜਥੇਦਾਰ ਖੋਹਦੇ ਨਹੀਂ ਆਪਣੇ ਆਪ ਨੂੰ, ਹੁਣ ਇਹ ਵੀ ਸਾਡੀ ਪ੍ਰੋਬਲਮ ਇੱਕ ਹੈਗੀ ਹੈ। ਜਥੇਦਾਰ ਨੇ ਕਹਿੰਦਾ ਨਹੀਂ ਵੀ ਇੱਦਾਂ ਨਹੀਂ, ਇੱਦਾਂ ਨਹੀਂ, ਇੱਦਾਂ ਨਹੀਂ, ਸਭ ਤੋਂ ਪਹਿਲਾਂ ਮੇਰੀ ਕੁਰਬਾਨੀ ਪਹਿਲਾਂ ਹੋਊਗੀ, ਫਿਰ ਮੀਤ ਜਥੇਦਾਰ, ਫਿਰ ਉਦੋਂ ਛੁੱਟਾ, ਫਿਰ ਦੂਸਰੇ ਟਰਨ ਵੀ ਹੋਊਗੀ। 17 ਗੋਲੇ ਚੱਲੇ ਤੇ 17 ਸਿੰਘ ਸ਼ਹੀਦ ਹੋਏ ਤੇ ਕਿਲ੍ਹਾ ਫਤਿਹ ਹੋ ਗਿਆ ਸੀ। ਜਿਹੜਾ ਜਸੂਸ ਸੀ ਹੋਰ ਨੇੜੇ ਆ ਗਿਆ। ਉਹ ਕਹਿੰਦਾ ਜਦੋਂ ਇਹਨੇ ਇੰਨੀ ਗੱਲ ਕਹੀ ਆ ਤੇ ਹੁਣ ਇਹ ਕਹਿੰਦੇ ਨੇ ਤੂੰ ਚੱਲ, ਤੂੰ ਚੱਲ, ਤੂੰ ਚੱਲ, ਤੇ ਜਦੋਂ ਉਹਨੇ ਇੰਨੀ ਗੱਲ ਕਹੀ ਨਹੀਂ ਮੈਂ ਅੱਗੇ, ਮੈਂ ਅੱਗੇ, ਮੈਂ ਕਹਿੰਦਾ ਇਹ ਕਿਹੜੀ ਮਿੱਟੀ ਦੇ ਬਣੇ ਯਾਰ ਇਹ ਲੋਕ। ਉਹ ਨਿਹੰਗਾਂ ਦੇ ਭੇਸ ਸੀ, ਕਹਿੰਦਾ ਦਿਲ ਮੇਰਾ ਵੀ ਕੀਤਾ ਵੀ ਚਲੋ ਗੁਰੂ ਤੋਂ ਕੁਰਬਾਨ ਹੋ ਜਾਈਏ, ਤਾਂ ਆਪਾਂ ਵੀ ਕੁਰਬਾਨੀ ਦੇ ਦਈਏ। ਫਿਰ ਮੈਂ ਸੋਚਿਆ ਵੀ ਜੇ ਮੈਂ ਕੁਰਬਾਨੀ ਦੇ ਦਿੱਤੀ ਤੇ ਆਹ ਇਹਨਾਂ ਦਾ ਇਤਿਹਾਸ ਕੌਣ ਲਿਖੂਗਾ। ਇਹ ਸੀ ਜਥੇਦਾਰੀ ਵੀ ਪਹਿਲੀ ਕੁਰਬਾਨੀ ਮੇਰੀ ਹੋਊਗੀ। ਅੱਜ ਇਸੇ ਕਰਕੇ ਆਪਣੇ ਨੂੰ ਜਥੇਦਾਰ ਨੂੰ ਖਵਾਉਂਦੇ, ਸਿੰਘ ਸਾਹਿਬ ਖਵਾਉਂਦੇ ਆਪਣੇ ਆਪ ਨੂੰ। ਤੁਹਾਡੀ ਗੱਲ ਠੀਕ ਹੈ, ਜਥੇਦਾਰ ਕੰਮ ਹੁੰਦਾ ਅਗਵਾਈ ਕਰਨਾ।
ਨਾ ਕਿ ਰੋਣਾ ਤੇ ਦੂਜਿਆਂ ਨੂੰ ਰੋਣਾ। ਜਥੇਦਾਰ ਕਹੇ ਗੱਲ ਹੀ ਕੋਈ ਨਹੀਂ, ਜਿਹੜਾ ਮਰਜ਼ੀ ਆ ਜਾਏ, ਅਸੀਂ ਤੇ ਮੈਰਿਟ ਤੇ ਫੈਸਲੇ ਕਰਾਂਗੇ ਜੋ ਕਰਨਗੇ, ਅਸੀਂ ਜਿਹੜੀ ਕਰਨਾ ਐਕਸ਼ਨ ਕਰਾ ਦੇਣ, ਸਾਡਾ ਰੋਣਾ ਮਰਵਾ ਦੇਣ ਸਾਨੂੰ, ਅਸੀਂ ਮਰਨ ਲਈ ਤਿਆਰ ਹਾਂ। ਲੇਕਿਨ ਫਿਰ ਵੀ ਇੱਥੋਂ ਦੇ ਨੌਜਵਾਨਾਂ ਨੇ ਬੜੀ ਬਹਾਦਰੀ ਕੀਤੀ ਹੈ, ਜਿਹੜੀ ਗੱਲ ਕਹੀ ਵੀ ਜਥੇਦਾਰ ਜੀ ਸਾਨੂੰ ਨੰਬਰ ਦਿਓ, ਅਸੀਂ ਜਾਣੀਏ ਤੇ ਉਹ ਜਾਣਨ, ਅਸੀਂ ਉਹਨਾਂ ਦੇ ਹਰ ਸਵਾਲ ਦਾ ਜਵਾਬ ਦੇਣ ਦੇ ਸਮਰੱਥ ਹਾਂ। ਇਹ ਅਕਾਲੀ ਦਲ ਨਹੀਂ, ਇਹ ਅਕਾਲੀ ਦਲ ਆ। ਸੂਬੇਦਾਰ ਜੰਗੀਰ ਸਿੰਘ ਨੇ ਠੀਕ ਕਿਹਾ ਸੀਗਾ। ਸੂਬੇਦਾਰ ਜੰਗੀਰ ਸਿੰਘ ਕੌਣ ਸੀਗਾ? ਰੀਗਲ ਸਮੇਤ ਦੇ ਵਿੱਚ ਮੇਰੇ ਖਿਆਲ ਇਹ 72 ਦੀ ਗੱਲ ਆ, ਜਦੋਂ ਉੱਥੇ ਝਗੜਾ ਹੁੰਦਾ ਤੇ ਦੋ ਮੁੰਡੇ ਮਾਰੇ ਜਾਂਦੇ ਆ, ਇੱਕ ਹਰਜੀਤ ਸਿੰਘ ਚੜਿੱਕ ਤੇ ਇੱਕ ਜਸਵੰਤ ਸਿੰਘ ਚੜਿੱਕ, ਇੱਕ ਮੁੰਡਾ ਹੋਰ ਮਾਰਿਆ ਜਾਂਦਾ। ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹਰਜੀਤ ਸਿੰਘ ਤੇ ਜਸਵੰਤ ਸਿੰਘ ਚੜਿੱਕ ਦੇ ਭੋਗ ਤੇ ਜਾਂਦੇ ਤੇ ਕਹਿ ਕੇ ਆਉਂਦੇ ਉੱਥੇ, ਸਾਡੀ ਸਰਕਾਰ ਬਣੀ ਤੇ ਤੇਰਾ ਦਰਸ਼ਨਜੀਤ ਸਿੰਘ ਇੰਸਪੈਕਟਰ ਸੀ ਜਿਹਨੇ ਗੋਲੀ ਚਲਾਈ ਹੈ, ਜਿਹਨੇ ਗੋਲੀ ਮਾਰੀ ਇਹਨਾਂ ਨੂੰ, ਉਹਦੇ ਖਿਲਾਫ 302 ਦਾ ਮੁਕੱਦਮਾ ਦਰਜ ਕਰਕੇ ਜੇਲ੍ਹ ਸੁੱਟਾਂਗੇ। ਤੇ ਜੰਗੀਰ ਸਿੰਘ ਜਿਹੜਾ ਸੂਬੇਦਾਰ ਮੇਜਰ ਰਿਟਾਇਰ ਹੋਇਆ ਸੀ ਆਰਮੀ ਚੋਂ, ਉਹਦਾ ਮੁੰਡਾ ਸੀ ਹਰਜੀਤ ਸਿੰਘ ਚੜਿੱਕ। ਉਹ ਲੋਕਾਂ ਨੂੰ ਸਟੇਜਾਂ ਤੇ ਅਵੇਅਰ ਕਰਦਾ ਸੀਗਾ, ਕਹਿੰਦਾ ਸੀ ਵੀ ਗਿਆਨੀ ਸਰਕਾਰ, ਗਿਆਨੀ ਜੈਲ ਸਿੰਘ ਕਾਂਗਰਸ ਦਾ ਮੁੱਖ ਮੰਤਰੀ ਸੀ, ਉਹਨੇ ਉਸ ਇੰਸਪੈਕਟਰ ਨੂੰ ਇੱਕ ਕਤਲ ਮਾਫ ਕੀਤੇ। ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ 1977 ਚ ਬਣਦੀ ਹੈ, ਉਹਨੇ ਪ੍ਰਮੋਟ ਕਰਕੇ ਡੀਐਸਪੀ ਬਣਾਇਆ। ਉਹ ਕਹਿੰਦਾ ਸੀ ਇਹ ਅਕਾਲੀ ਨਹੀਂ, ਐੜੇ ਨਾਲ ਅਕਾਲੀ ਨਹੀਂ, ਕੱਕੇ ਨਾਲ ਵੀ ਅਕਾਲੀ ਲੋਕਾਂ ਦਾ ਕਾਲ ਲਿਆਉਣ ਵਾਲੇ ਜੀ, ਇਹਨਾਂ ਤੇ ਭਰੋਸਾ ਨਾ ਕਰਿਓ ਤੁਸੀਂ। ਤੇ ਵਾਕਿਆ ਦੀ ਗੱਲ ਠੀਕ ਹੈ, ਇਹ ਅਕਾਲੀ ਨਹੀਂ ਹੁਣ ਕਾਲੀ ਨੇ ਜੀ।
ਬਿਲਕੁਲ। ਉਮੀਦ ਕਰਦੇ ਹਾਂ ਕਿ ਬਹੁਤ ਛੇਤੀ ਇਸ ਪੰਥਕ ਸਿਆਸਤ ਦਾ ਜਾਂ ਪੰਥਕ ਸੰਕਟ ਦਾ ਹੱਲ ਨਿਕਲ ਕੇ ਇੱਕ ਮਤਲਬ ਕਿ ਸੂਝਵਾਨ ਲੋਕਾਂ ਦੀ ਜਿਹੜੀ ਉਹ ਅਗਵਾਈ ਦੇ ਵਿੱਚ ਪੰਜਾਬ ਖੁਦ ਮੁਖਤਿਆਰੀ ਦੇ ਰਸਤੇ ਜਾਂ ਪੰਥਕ ਸਿਆਸਤ ਦੇ ਰਸਤੇ ਜਾਂ ਪੰਜਾਬ ਦੀ ਖੇਤਰੀ ਪਾਰਟੀ ਜਾਂ ਖੇਤਰੀ ਸਿਆਸਤ ਦੇ ਰਸਤੇ ਤੁਰੇਗਾ। ਵਿਚਾਰ ਕਮੈਂਟ ਕਰਿਓ। ਪੱਟੀ ਸਾਹਿਬ, ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।